ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨਵਾਂ ਸਾਲ ਦੋ ਹਜ਼ਾਰ ਚੌਵੀ ਦੀ ਆਮਦ ਹੋ ਚੁੱਕੀ ਹੈ ਜੀ। ਵਧਾਈਆਂ ਸਾਰਿਆਂ ਨੂੰ ਬਹੁਤ ਬਹੁਤ। ਮਹਾਰਾਜ ਕਰੇ ਸਾਲ ਸਾਰਿਆਂ ਵਾਸਤੇ ਬਹੁਤ ਵਧੀਆ ਆਵੇ ਜੀ। ਪਰਮਾਤਮਾ ਆਪਣਾ ਸਾਡੇ ਬੰਦਿਆਂ ਤੇ ਵੀ ਤੇ ਪਸ਼ੂਆਂ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖੇ। ਦੋ ਗੱਲਾਂ ਕਰਨੀਆਂ ਮੈਂ ਅੱਜ ਤੁਹਾਡੇ ਨਾਲ ਜ਼ਰੂਰੀ। ਪਹਿਲੀ ਗੱਲ ਇਹ ਹੈ ਵੀ ਬਹੁਤ ਸਾਰੇ ਪਸ਼ੂ ਪਾਲਕ ਜਿਹੜੇ ਹੈਗੇ ਆਉਣ ਵਾਲੇ ਸਮੇਂ ਵਾਸਤੇ, ਜੇ ਆਪਾਂ ਆਉਣ ਵਾਲੇ ਵੀਹ ਸਾਲਾਂ ਦੀ ਗੱਲ ਕਰੀਏ, ਡੇਅਰੀ ਦਾ ਧੰਦਾ ਹੁਣ ਅਗਲੇ ਵੀਹ ਸਾਲ ਬਹੁਤ ਤੇਜ਼ੀ ਨਾਲ ਵਧਣਾ ਹੈ। ਗਰੋਥ ਹੈ ਜਿਹੜਾ ਬਹੁਤ ਤੇਜ਼ੀ ਨਾਲ ਹੋਣੀ ਹੈ। ਅਸੀਂ ਇਹ ਫੈਸਲਾ ਕਰਨਾ ਵੀ ਅਸੀਂ ਇਸ ਗਰੋਥ ਦਾ, ਇਸ ਵਾਧੇ ਦਾ ਹਿੱਸਾ ਬਣਨਾ ਜਾਂ ਨਹੀਂ ਬਣਨਾ। ਮੈਂ ਤੁਹਾਨੂੰ ਗਰੰਟੀ ਦੇ ਕੇ ਕਹਿਣਾ ਅਗਲੇ ਵੀਹ ਸਾਲ ਤੁਹਾਡੇ ਹੈ ਜੇ ਤੁਸੀਂ ਮੇਰੀਆਂ ਦੋ ਗੱਲਾਂ ਮੰਨ ਲਓ। ਪਹਿਲੀ ਗੱਲ, ਵਿਗਿਆਨਕ ਤੌਰ ਤਰੀਕੇ ਅਪਣਾਓ। ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਵੀ ਸਾਡੇ ਚਾਲੀ ਹਜ਼ਾਰ ਲੀਟਰ ਜਿਹੜੀ ਗਾਂ ਦੁੱਧ ਦੇ ਸਕਦੀ ਹੈ, ਉਹ ਵੀਹ ਹਜ਼ਾਰ ਲੀਟਰ ਨਹੀਂ ਦਿੰਦੀ ਪੂਰੇ ਜੀਵਨ ਕਾਲ 'ਚ। ਦੋ ਢਾਈ ਸੂਏ ਜਾ ਕੇ, ਤਿੰਨ ਸੂਏ ਜਾ ਕੇ ਗਾਂ ਖੜਕ ਜਾਂਦੀ ਹੈ। ਚੌਥਾ ਪੰਜਵਾਂ ਸੂਆ ਗਾਵਾਂ ਦੇਖਦੀਆਂ ਨਹੀਂ ਬਹੁਤ ਸਾਰੀਆਂ, ਮੈਜੋਰਟੀ ਪੰਜਾਬ ਦੀ ਗੱਲ ਕਰੀਏ। ਮੱਝ ਜਿਹੜੀ ਵੀਹ ਹਜ਼ਾਰ ਲੀਟਰ ਦੁੱਧ ਦੇ ਸਕਦੀ ਹੈ ਪੂਰੇ ਜੀਵਨ ਕਾਲ 'ਚ, ਉਹ ਚੌਥੇ ਪੰਜਵੇਂ ਸੂਏ ਤੋਂ ਗਾਹਾਂ ਨਹੀਂ ਟੱਪਦੀ, ਦਸ ਹਜ਼ਾਰ ਲੀਟਰ ਤੇ ਜਾ ਕੇ ਖੜਕ ਜਾਂਦੀ ਹੈ। ਵਿਗਿਆਨਕ ਸੋਚ ਅਪਣਾਓ। ਵਿਗਿਆਨਕ ਤੌਰ ਤੇ ਜਿਹੜਾ ਹੈਗਾ, ਜਿਹੜੀ ਖੁਰਾਕ ਹੈ, ਖੁਰਾਕ ਦੇ ਵਿੱਚ ਮਤਲਬ FEED ਹੋ ਗਿਆ, ਚਾਰਾ ਹੋ ਗਿਆ, ਪਾਣੀ ਹੋ ਗਿਆ, ਤੂੜੀ ਹੋ ਗਈ, ਇਹਨਾਂ 'ਚ ਵਿਗਿਆਨਕ ਸੋਚ ਅਪਣਾਓ। ਪਹਿਲੀ ਗੱਲ। ਪ੍ਰਬੰਧਨ ਵੀ ਜ਼ਰੂਰੀ ਹੈ ਵਿਗਿਆਨਕ ਸੋਚ ਦੇ ਨਾਲ, MANAGEMENT ਵੀ ਜ਼ਰੂਰੀ ਹੈ, FEEDING ਤੇ MANAGEMENT. ਬਰੀਡ ਅਸੀਂ ਵਧੀਆ ਬਣਾ ਰਹੇ ਹਾਂ, ਬਰੀਡ ਵਧੀਆ ਬਣ ਜਾਊ, ਉਹਦੇ ਬਾਰੇ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਦੂਜੀ ਗੱਲ ਜਿਹੜੀ ਜ਼ਰੂਰੀ ਹੈ ਉਹ ਹੈਗਾ ਮੰਡੀਕਰਨ। ਮੇਰਾ ਇਸ ਸਾਲ ਦਾ ਟੀਚਾ ਮੈਂ ਤੁਹਾਨੂੰ ਅੱਜ ਦੱਸ ਰਿਹਾ, ਮਹਾਰਾਜ ਦੀ ਕਿਰਪਾ ਨਾਲ ਸੌ ਬੰਦਿਆਂ ਨੂੰ, ਘੱਟੋ ਘੱਟ ਸੌ ਬੰਦਿਆਂ ਨੂੰ ਸਿੱਧਾ ਮੰਡੀਕਰਨ ਚ ਲੈ ਕੇ ਆਉਣਾ ਹੈ। ਸਿੱਧਾ ਮੰਡੀਕਰਨ 'ਚ ਦੁੱਧ, ਦਹੀਂ, ਪਨੀਰ, ਅੰਡੇ, ਬ੍ਰੈਡ, ਆਟਾ, ਸਬਜ਼ੀਆਂ, ਫਲ ਸਭ ਕੁਝ ਹੋਊਗਾ। ਅੱਜ ਦੋ ਹਜ਼ਾਰ ਚੌਵੀ ਦਾ ਪਹਿਲਾ ਦਿਨ ਹੈ, ਆਪਾਂ ਇਕੱਤੀ ਦਸੰਬਰ ਨੂੰ ਗੱਲ ਕਰਾਂਗੇ। ਜੇ ਮਹਾਰਾਜ ਦੀ ਕਿਰਪਾ ਰਵੀ ਤਾਂ ਘੱਟੋ ਘੱਟ ਸੌ ਬੰਦੇ, ਜਿਹੜੀ ਆਪਾਂ ਸੀਰੀਜ਼ ਸ਼ੁਰੂ ਕੀਤੀ ਹੈ ਆਪਣਾ ਕਿਸਾਨ ਆਪਣਾ ਮੰਡੀਕਰਨ, ਘੱਟੋ ਘੱਟ ਸੌ ਫਾਰਮਰ, ਸੌ ਸਾਡਾ ਪਸ਼ੂ ਪਾਲਕ ਵੀਰ ਇਹ ਇੰਟੈਗਰੇਟਡ ਫਾਰਮਿੰਗ 'ਚ ਮੈਂ ਲੈ ਕੇ ਆਉਂਗਾ। ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਬਸ ਸਿਰਫ ਬਾਬੇ ਨਾਨਕ ਦੀ ਕਿਰਪਾ ਚਾਹੀਦੀ ਹੈ। ਤੁਹਾਨੂੰ ਮੈਂ ਸਾਰਿਆਂ ਨੂੰ ਕਹੂੰਗਾ ਵੀ ਆਪ ਵੀ ਤੇ ਘੱਟੋ ਘੱਟ ਪੰਜ, ਸੱਤ, ਦਸ ਬੰਦਿਆਂ ਨੂੰ, ਪਿੰਡ ਦੇ ਪੜ੍ਹੇ ਲਿਖੇ ਮੁੰਡਿਆਂ ਨੂੰ ਟੈਕਨੋਲੋਜੀ ਨਾਲ ਜੋੜੋ, ਮੰਡੀ ਨਾਲ ਜੋੜੋ। ਜੇ ਤੁਸੀਂ ਨਾ ਕੀਤਾ ਤਾਂ ਕੰਪਨੀਆਂ ਕਰਨਗੀਆਂ, ਮੈਂ ਤੁਹਾਨੂੰ ਦੱਸਤਾ। ਸੋ ਅਸੀਂ ਕਰੀਏ ਜੀ ਤੇ ਦੂਜਿਆਂ ਤੋਂ ਵੀ ਕਰਾਈਏ। ਠੀਕ ਹੈ ਜੀ, ਸ਼ੁਭ ਇੱਛਾਵਾਂ ਮੇਰੀਆਂ ਤੁਹਾਡੇ ਨਾਲ ਨੇ। ਠੰਡ ਬਹੁਤ ਹੈ, ਧੁੰਦ ਬਹੁਤ ਹੈ, ਆਪਣਾ ਧਿਆਨ ਰੱਖੋ, ਆਪਣਾ ਵੀ, ਆਪਣੇ ਪਰਿਵਾਰ ਦਾ ਵੀ, ਪਸ਼ੂਆਂ ਦਾ ਵੀ ਧਿਆਨ ਰੱਖੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।